ਹੁਣ ਬਾਬਾ ਜੀ ਤੇ ਆਰੋਪ ਲਾਈ ਜਾਂਦੇ ਆ ਕਿ ਉਹ ਰਿਕਾਰਡਿੰਗ ਜੀ ਪਤਾ ਨਹੀਂ ਕਿਹਦੀ ਹੈ ਕਿਹਦੀ ਨਹੀਂ, ਠੀਕ ਆ। ਹੁਣ ਬਾਬਾ ਜੀ ਕਹਿੰਦੇ ਬਈ ਪੈਸੇ ਖਾ ਗਿਆ, ਤੇ ਤੁਸੀਂ ਦੱਸੋ ਬਈ 85,000 ਆਈਂ ਖਵਾ ਦੂਗਾ ਕੋਈ? ਕਿਸੇ ਦਾ ਘਰ ਕੋਈ ਇਹੋ ਜਿਹਾ ਬੰਦਾ ਫੁੱਦੂ ਹੋਊਗਾ ਕੋਈ ਕਿਸੇ ਦਾ ਘਰ ਵਸਾਏ ਦੇ ਪੈਸੇ ਲਊਗਾ? ਠੀਕ ਆ, ਉਹਨਾਂ ਨੂੰ ਪਤਾ ਬਈ ਹੁਣ ਸਾਡੀ ਕੋਈ ਚੱਲੀ ਨਹੀਂ ਤੇ ਅਸੀਂ ਆਏ ਲੂੰਟਾਂ ਲਾ ਦਈਏ। ਕੋਈ ਨੀ ਯਾਰ, ਰੱਬ ਸੱਚੇ ਬੰਦਿਆਂ ਦਾ ਰੱਬ ਆ, ਅਸੀਂ ਤੁਹਾਨੂੰ ਕੁਛ ਨਹੀਂ ਕਹਿੰਦੇ। ਤੇ ਪਰ ਸੱਚ ਸਾਹਮਣੇ ਆ ਕੇ ਰਹਿੰਦਾ ਹੁੰਦਾ। ਜੇ ਮੈਂ ਸੱਚਾ ਸੀਗਾ, ਜੇ ਸੱਚਾ ਸੀਗਾ ਤਾਂ ਉਹਦੇ ਬਾਅਦ ਰਿਹਾ ਤੁਹਾਡੇ ਨਾਲ ਪੂਰਾ ਅੱਖਾਂ 'ਚ ਅੱਖਾਂ ਪਾ ਕੇ, ਠੀਕ ਆ। ਜੇ ਝੂਠਾ ਹੁੰਦਾ, ਤੁਸੀਂ ਡਾਂਗਾਂ ਲੈ ਕੇ ਆਏ ਆ ਮੇਰੇ ਘਰੇ, ਬਾਬਾ ਜੀ ਨੂੰ ਲੈ ਕੇ ਆਏ ਆ, ਤੁਸੀਂ ਮੈਨੂੰ ਬਖਸ਼ ਦੇਣਾ ਸੀਗਾ? ਨਹੀਂ ਬਖਸ਼ਦੇ ਸੀ ਨਾ। ਝੂਠਾ ਹੁੰਦਾ ਮੈਂ, ਮੈਨੂੰ ਲੰਮਾ ਪਾ ਲੈਣਾ ਸੀਗਾ ਬਾਈ, ਜਲੂਸ ਕੱਢਣਾ ਸੀ ਮੇਰਾ। ਜੇ ਮੈਂ ਗਲਤ ਹੁੰਦਾ, ਜੇ ਮੈਂ ਕਿਹਾ ਫੁੱਦੂ ਬੰਦਾ ਹੁੰਦਾ ਨਾ, ਮੇਰਾ ਜਲੂਸ ਕੱਢ ਕੇ ਜਾਣਾ ਸੀ, ਕਿਵੇਂ ਘਰੇ ਆਏ ਸੀਗੇ ਮੇਰੇ, ਠੀਕ ਆ। ਤੇ ਪਰ ਆਪਾਂ ਚੱਲਣ ਨਹੀਂ ਦਿੱਤੀ ਕਿਸੇ ਦੀ ਵੀ, ਕਿਉਂਕਿ ਸੱਚੇ ਸੁੱਚੇ ਬੰਦੇ ਆ ਆਪਾਂ, ਇੱਜ਼ਤ ਕੀਤੀ ਆ ਸਾਰਿਆਂ ਦੀ। ਹਾਂਜੀ, ਬਹਿ ਜਾ, ਕੰਡਾ ਜਿਹਾ ਕੱਢਾਂ ਦੇ ਮੂੰਹ ਚੋਂ ਯਾਰ, ਆਵੇ ਕੰਡਾ। ਤੇ ਆਪਾਂ ਬਾਬਾ ਜੀ ਨੂੰ ਵੀ ਕਹਿਤਾ ਸੀਗਾ, ਬਾਬਾ ਜੀ ਜੇ ਮੈਂ ਗਲਤ ਹੋਇਆ ਮੈਨੂੰ ਲੰਮਾ ਪਾ ਲਿਓ। ਉਹਦੇ ਕਿਤੇ ਇਕੱਠ ਹੋਇਆ, ਅਮਣੇ ਵਰਗੇ ਆਏ ਆ, ਸੋਢੀ ਵਰਗੇ ਆਏ ਆ, ਮੈਂ ਬਾਬਾ ਜੀ ਨੂੰ ਕਹਿਤਾ ਸੀਗਾ, ਮੈਂ ਕਿਹਾ ਬਾਬਾ ਜੇ ਮੈਂ ਗਲਤ ਹੋਇਆ, ਵੀਡੀਓ ਦੇ ਵਿੱਚ ਵੀ ਆਈ ਆ ਰਿਕਾਰਡਿੰਗ ਮੇਰੀ, ਜੇ ਗਲਤ ਹੋਇਆ ਬਾਬਾ ਮੈਨੂੰ ਮੂਧਾ ਪਾ ਲਿਓ। ਪਰ ਮੈਂ ਕਹੇ ਗੱਲ 'ਚ ਗਲਤ ਨਹੀਂ ਸੀ ਨਾ, ਗਲਤ ਨਹੀਂ ਸੀਗਾ ਤਾਂ ਇਹ ਬਚ ਗਿਆ, ਠੀਕ ਆ। ਹੁਣ ਇਹ ਪਤਾ ਕੀ ਕਹਿੰਦੇ, ਅਸੀਂ ਠੰਡੇ ਦਿਮਾਗ ਨਾਲ ਹੋ ਕੇ ਗਏ ਆ, ਆਏ ਤਾਂ ਵੀਰੇ ਮੈਨੂੰ ਕੁੱਟਣ ਸੀਗੇ ਇਹ, ਠੀਕ ਆ, ਪਰ ਚੱਲੀ ਨਹੀਂ ਕੋਈ ਗੱਲਬਾਤ ਇਹਨਾਂ ਦੀ, ਠੀਕ ਆ ਨਾ। ਤੇ ਬਾਕੀ ਜੱਗਾ ਐਂ ਕੁੱਟ ਖਾਂਦਾ, ਜੇ ਗਲਤ ਹੋਊਗਾ ਤਾਂ ਧੌਣ ਨੀਵੀਂ ਆ, ਠੀਕ ਆ ਆਪਣੀ। ਜੇ ਗਲਤ ਹੀ ਨਹੀਂ ਗੇ ਕਿਸੇ ਗੱਲੋਂ ਤੇ ਫੇਰ ਨਹੀਂ ਵੀਰੇ ਕੋਈ ਝੁਕਾ ਸਕਦਾ, ਭੁੱਲ ਜਾਓ, ਠੀਕ ਆ। ਮਰਨੋਂ ਮਰ ਜਾਂਗੇ ਯਾਰ, ਕੋਈ ਚੱਕਰ ਨਹੀਂਗਾ, ਕਿੰਨੀਆਂ ਮਰਜ਼ੀ ਲੂਣਤਾਂ ਲਾ ਲਓ, ਇਹ ਪ੍ਰੈਗੇ ਖਾਂਦਾ ਜੀ, ਇਹ ਐਂ ਕਰਦਾ ਜੀ, ਦਾਰੂ ਪੀਂਦਾ ਜੀ। ਮੈਂ ਦਾਰੂ ਤਾਂ ਊਂ ਹੀ ਨਹੀਂ ਪੀਂਦਾ, ਪਹਿਲੀ ਗੱਲ, ਮੈਨੂੰ ਤਾਂ ਸਾਲ 2 ਸਾਲ ਹੋ ਗਏ ਦਾਰੂ ਤਾਂ ਮੈਂ ਪੀਤੀ ਨੀ ਗੀ, ਠੀਕ ਆ। ਤੇ ਬਾਕੀ ਚਿੱਟਾ ਲਾਉਣਾ, ਚਿੱਟਾ ਲਾਉਣਾ, ਕਹਿੰਦਾ ਚਿੱਟਾ ਲਾਉਣਾ, ਤੇ ਚਿੱਟਾ ਲਾਉਣਾ ਸੌਖਾ ਬਾਈ? ਦੱਸੀ ਪੈਸੇ ਕਿੰਨੇ ਚਾਹੀਦੇ ਆ, ਕਿਹੜੇ ਬੰਦੇ ਲਾਉਂਦੇ ਆ, ਘਰ ਵੀ ਬਰਬਾਦ ਹੋ ਗਏ, ਠੀਕ ਆ। ਤੁਸੀਂ ਐਵੇਂ ਗੱਲਾਂ ਬਾਤਾਂ ਛੱਡੋ, ਆਪਦਾ ਕੰਮ ਕਰੋ, ਲੜਾਈ 'ਚ ਕੁਛ ਨਹੀਂ ਪਿਆ, ਲੂਣਤਾਂ ਲਾਉਣੀਆਂ ਛੱਡੋ। ਬਾਬਾ ਜੀ ਤੇ ਲੂਣਤ ਲਾਤੀ ਤੁਸੀਂ, ਆਖੇ ਪੈਸੇ ਖਾ ਗਿਆ, ਐਂ ਕਰ ਗਿਆ, ਯੋ ਕਰ ਗਿਆ, ਠੀਕ ਆ। ਹੁਣ ਤੁਹਾਡੇ ਕੋਲੇ ਕੋਈ ਕੋਈ ਗੱਲਾਂ ਨਹੀਂ ਆ ਸਾਡੇ ਬਾਰੇ, ਠੀਕ ਆ। ਬਿਨਾਂ ਗੱਲ ਤੋਂ ਤੁਸੀਂ ਬਣਾਈ ਜਾਓਗੇ ਤਾਂ ਬਣਾਈ ਜਾਓ। ਸਾਡੇ ਦਿਲ 'ਚ ਵੀ ਜੇ ਬਾਬਾ ਜੀ ਨੇ, ਪ੍ਰਗਟ ਸਿੰਘ ਜੀ ਨੇ ਨਿਬੇੜਤਾ ਹੀ ਨਾ, ਅਸੀਂ ਪੂਰੀ ਸਹਿਮਤ ਹਾਂ ਬਾਬੇ ਨਾਲ, ਭੈਣ ਨਾਲ ਵੀ ਸਹਿਮਤ ਹਾਂ। ਤੁਸੀਂ ਕਹਿੰਦੇ ਆ ਬਈ ਸਾਨੂੰ ਸਤਾਉਂਦੇ ਆ, ਇਹ ਜੀ ਜਲੀਲ ਕੀਤਾ, ਜਲੀਲ ਤਾਂ ਮੈਨੂੰ ਕੀਤਾ ਸੀ ਤੁਸੀਂ ਵੀਰੇ, ਜਲੀਲ ਤਾਂ ਤੁਸੀਂ ਕੀਤਾ ਸੀਗਾ ਵੀਡੀਓ ਪਾ ਪਾ ਕੇ ਗਲਤ ਫਲਤ, ਪਰ ਉਹਦੇ ਤੁਹਾਡਾ ਸਾਰਾ ਕੰਡਾ ਕਢਾਤਾ ਆਪਾਂ, ਤੁਹਾਡੇ ਸਾਹਮਣੇ ਸਰਪੰਚ ਦੇ ਸਾਹਮਣੇ ਵੀ ਘੁਮਾਤਾ ਬਈ ਇਹ ਦੱਸੋ ਕਿੰਨਾ ਕੁ ਬਦਨਾਮ ਆ। ਸਰਪੰਚ ਨੇ ਦੱਸਤਾ ਜੀ, ਸਰਪੰਚ ਕਹਿੰਦਾ ਨਹੀਂ ਵੀਰੇ ਇਹ ਬਦਨਾਮ ਕਿਸੇ ਗੱਲੋਂ ਵੀ ਨਹੀਂ ਬਦਨਾਮ, ਇੱਕ ਇੱਕ ਗੱਲ 'ਚ ਵੀ ਨਹੀਂ ਬਦਨਾਮ, ਜਨਾਨੀ ਕੁੜੀਆਂ ਕੜੀਆਂ ਛੇੜਦੇ, ਉਹ ਕਿਸੇ ਗੱਲ 'ਚ ਨਹੀਂ ਬਦਨਾਮ। ਕੋਈ ਨਹੀਂ ਬਾਬਾ ਜੀ, ਆਪਣਾ ਸਾਥ ਦਿਓ ਭੈਣ ਭਰਾ ਤੁਸੀਂ ਮੇਰੇ ਸਾਰੇ ਸਾਰੇ ਭੈਣ ਭਰਾ ਤੁਸੀਂ, ਤੁਹਾਨੂੰ ਪਤਾ ਆਪਾਂ ਜੇ ਗਲਤ ਕਰਾਂਗੇ, ਸਾਰੇ ਪਾਸੇ ਧੀਆਂ ਭੈਣਾਂ ਆਪਣੀਆਂ, ਹਰ ਇੱਕ ਦੇ ਹੱਥ 'ਚ ਮੋਬਾਈਲ ਆ, ਠੀਕ ਆ। ਤੇ ਕਿਹੜਾ ਬੰਦਾ ਸੱਚਾ ਹੋਵੇ ਨਾ, ਸੱਚਾ ਹੋਵੇ, ਉਹ ਤੇ ਲੂਣਤਾਂ ਲਾਉਂਦੇ ਹੁੰਦੇ ਆ। ਪਰ ਆਪਾਂ ਇੱਕ ਗੱਲ ਇਹਨਾਂ ਦੇ ਦਿਮਾਗ 'ਚ ਛੋਟੀ ਜਿਹੀ ਪਾਉਣੀ ਆ, ਬਿਨਾਂ ਗੱਲ ਤੋਂ ਕੋਈ ਕਿਸੇ ਨੂੰ ਹੱਥ ਨਹੀਂ ਲਾ ਸਕਦਾ ਬਾਈ, ਕੋਈ ਐਂ ਵੀ ਨਹੀਂ ਕਰ ਸਕਦਾ, ਠੀਕ ਆ। ਇਹ ਸੁਪਨਾ ਭੁੱਲ ਜਾਓ। ਤੇ ਬਾਕੀ ਵੀਰੇ ਲੜਾਈ ਵਾਲੀਆਂ ਗੱਲਾਂ ਨਾ ਕਰੋ, ਕੋਈ ਚੱਕਰ ਨਹੀਂਗਾ, ਠੀਕ ਆ। ਪਾ ਦੋ ਪਰਚਾ, ਕਹਿੰਦਾ ਤੂੰ, ਕਹਿੰਦਾ ਪਾ ਦੋ ਪਰਚਾ, ਵੀਡੀਓ 'ਚ ਤਾਂ ਕਹੀ ਜਾਂਦਾ, ਠੀਕ ਆ। ਪਰਚੇ ਦਾ ਪਰਚਾ ਪੈ ਜੇ ਨਾ, ਮੂੰਹ ਆ ਨਹੀਂ ਰਹਿੰਦੇ ਬਾਅਦ ਚੋਂ, ਗੱਲਾਂ ਬਾਤਾਂ ਆ ਨਹੀਂ ਰਹਿੰਦੀਆਂ। ਕਿੰਨਾ ਤੇ ਪਰਚੇ ਪਏ ਆ ਨਾ, ਉਹਨਾਂ ਨੂੰ ਪੁੱਛ ਕੇ ਵੇਖ ਵੀ ਪਰਚੇ ਕੀ ਚੱਕਰ ਆ, ਠੀਕ ਆ ਨਾ। ਘਰ ਉੱਜੜ ਗਏ ਆ, ਚੁੱਲ੍ਹਿਆਂ 'ਚ ਘਾਹ ਉੱਗ ਖੜਿਆ। ਰਹਿਣ ਦੋ ਵੀਰੇ, ਐਵੇਂ ਕੰਮ ਕਰੋ ਆਪਦਾ ਆਪਦਾ ਤੁਸੀਂ ਕਰੋ, ਤੇ ਕਿਸੇ ਨੂੰ ਗੱਪ ਛੱਪ ਨਾ ਬੋਲੋ। ਆਪਦੇ ਕੋਲੋਂ ਰਿਕਾਰਡਿੰਗ ਬਣਾ ਕੇ ਤੁਸੀਂ 85,000 ਵਾਲੀ, ਠੀਕ ਆ, ਤੇ ਲਾਈ ਆ ਬਾਬਾ ਜੀ। ਬਾਬਾ ਜੀ ਮੇਰੇ, ਤੂੰ ਕਹਿੰਦਾ ਨਾ ਬਾਬਾ ਬਾਬੇ ਦੀਆਂ ਉਂਗਲਾਂ ਤੇ ਚੜੀ ਜਾਂਦਾ ਇਹ, ਜੇ ਬਾਬਾ ਮੇਰੇ ਨਾਲ ਖੜਾ ਨਾ ਮੋਢਾ ਲਾ ਕੇ ਗਰੀਬ ਬੰਦੇ ਨਾਲ, ਠੀਕ ਆ, ਤੇ ਮੈਂ ਵੀ ਬਾਬੇ ਦੇ ਨਾਲ ਖੜਾ ਪੂਰਾ ਐ ਗੱਜ ਵੱਜ ਕੇ। ਬਾਬਾ ਕਿ ਮੇਰਾ ਗੁਰੂ ਆ, ਜੇ ਮੈਨੂੰ ਕਹੂਗਾ ਨਾ ਐ ਲਕੀਰ ਖਿੱਚੂਗਾ, ਆਹ ਲਕੀਰ ਟੱਪਣੀ ਨਹੀਂ, ਤੇ ਮੈਂ ਟੱਪਦਾ ਨਹੀਂਗਾ, ਕਿਉਂਕਿ ਮੇਰੇ ਗਰੀਬ ਨਾਲ ਖੜਾ ਬਈ, ਮੇਰੇ ਨਾਲ ਖੜਾ ਬੰਦਾ ਉਹ, ਤੇ ਮੈਂ ਕਿਉਂ ਨਾ ਖੜੂੰਗਾ। 12 ਵਜੇ ਫੋਨ ਲਾਊਗਾ ਨਾ ਬਾਬਾ ਤੇ ਮੈਂ ਹਾਜ਼ਰ ਹਾਂ, ਠੀਕ ਆ ਨਾ। ਕੀ ਹੋਇਆ, ਮੇਰਾ ਅੰਮ੍ਰਿਤ ਨਹੀਂ ਛਕਿਆ, ਮੈਨੂੰ ਜ਼ੋਰ ਪੂਰਾ ਪਾਈ ਜਾਂਦੇ ਆ ਅੰਮ੍ਰਿਤ ਬਾਬਾ ਜੀ ਵੀ ਅੰਮ੍ਰਿਤ ਛਕੋ ਤੇ ਗੱਜ ਵੱਜ ਕੇ ਆਓ ਦੁਨੀਆ ਸਾਹਮਣੇ। ਆਵਾਂਗੇ, ਟਾਈਮ ਹੋਊਗਾ ਆਵਾਂਗੇ ਵੀਰੇ, ਠੀਕ ਆ। ਤੁਹਾਡੇ ਸਾਹਮਣੇ ਆਪਾਂ ਕੀ ਝੂਠ ਬੋਲਦੇ ਆ, ਹਜੇ ਇਕੱਲਾ ਜਰਦਾ ਫਰਦਾ ਲਾ ਲਈਦਾ, ਠੀਕ ਆ, ਉਹ ਵੀ ਛੱਡ ਦੇਣਾ। ਤੇ ਆਪਾਂ ਹੋਰ ਕੋਈ ਨਸ਼ਾ ਆਪਾਂ ਕਰਦੇ ਨਹੀਂਗੇ, ਕਦੋਂ ਮਰਜ਼ੀ ਡਾਕਟਰੀ ਕਰਾ ਸਕਦੇ ਆ, ਕਿਉਂਕਿ ਮੈਨੂੰ ਪਤਾ ਇਹ ਕਾਲੀ ਦੁਨੀਆ ਕਦੋਂ ਵੀ ਚੈੱਕ ਕਰਾ ਸਕਦੀ ਆ, ਚੈੱਕ ਅਪ ਕਰਾ ਸਕਦੀ ਆ, ਠੀਕ ਆ। ਤੇ ਮੈਂ ਵਾਇਰਲ ਹੋਣ ਤੋਂ ਪਹਿਲਾਂ ਹੀ ਨਸ਼ੇ ਛੱਡ ਗਿਆ ਸੀਗਾ, ਠੀਕ ਆ ਨਾ। ਮੇਰੇ ਦਿਮਾਗ 'ਚ ਪਹਿਲਾਂ ਆਹੀ ਗੱਲ ਸੀਗੀ, ਕਿਉਂਕਿ ਗਰੀਬ ਬੰਦੇ ਨੂੰ ਚੜ੍ਹਦੇ ਨੂੰ ਕੋਈ ਵੇਖ ਸਕਦਾ, ਠੀਕ ਆ। ਤੇ ਇਹਨਾਂ ਦੇ ਫੋੜੇ ਬਣੇ ਪਏ ਆ ਢਿੱਡਾਂ ਦੇ ਵਿੱਚ ਵੀ ਇਹ ਗਰੀਬ ਬੰਦੇ ਦਾ ਲੱਖ ਫਾਲੋਅਰ ਹੋ ਕਿਵੇਂ ਗਿਆ ਯਾਰ, ਕਿਹੜੀ ਗੱਲੋਂ ਹੋ ਗਿਆ, ਠੀਕ ਆ। ਇਹ ਪ੍ਰਮਾਤਮਾ ਨੇ ਕੀਤਾ ਵੀਰੇ। ਮੇਰੇ ਭੈਣ ਭਰਾ ਕਿਹੜੇ ਮੇਰੇ ਬਾਰੇ ਜਾਣਦੇ ਆ ਨਾ, ਉਹਨਾਂ ਨੇ ਫੋਲੋ ਕੀਤਾ, ਕੋਈ ਉਹ ਲੰਡੂ ਬੰਦਿਆਂ ਨੇ ਨਹੀਂ ਕੀਤਾ ਮੈਨੂੰ ਫੋਲੋ। ਘੈਂਟ ਘੈਂਟ ਬੰਦੇ ਆ ਮੇਰੇ ਨਾਲ ਜੁੜੇ ਵੇ, ਘੈਂਟ ਘੈਂਟ ਪੂਰੇ, ਕਿੰਨਾ ਦਾ ਕੋਈ ਅੰਤ ਹੀ ਨਹੀਂਗਾ ਯਾਰ, ਪੂਰੇ ਨਾਲੇ ਪੈਲੀਆਂ ਪੂਲੀਆਂ ਸਾਰਾ ਕੁਛ ਆ, ਊਂ ਵੀ ਘੈਂਟ ਬੰਦੇ ਆ ਆਪਣੇ ਨਾਲ, ਠੀਕ ਆ ਨਾ। ਤੇ ਬਾਕੀ ਮਾੜਾ ਕੰਮ ਮੈਂ ਜੇ ਕਰੂੰਗਾ ਵੀਰੇ, ਜੇ ਮੈਂ ਕੋਈ ਗਲਤੀ ਕਰੂੰਗਾ, ਠੀਕ ਆ, ਮੇਰੇ ਮੂਹਰੇ ਆ ਜਾਣੀ ਆ। ਮੇਰੇ ਦੋ ਨਿੱਕੇ ਨਿੱਕੇ ਜਵਾਕ ਆ, ਠੀਕ ਆ, ਬਹੁਤ ਸਤਾ ਰਹੇ ਆ ਜਾਣ ਕੇ ਇਹ ਬੰਦੇ। ਬਾਬਾ ਜੀ ਗਲਤ ਨਹੀਂਗੇ, ਠੀਕ ਆ। ਉਹ ਇਹ ਇਹਨਾਂ ਦੇ ਤਾਂ ਚੁਭਿਆ ਤਾਂ ਬਈ ਜੱਗੇ ਦੇ ਨਾਲ ਖੜ ਗਿਆ, ਠੀਕ ਆ। ਜੇ ਜੱਗੇ ਦੇ ਨਾਲ ਨਾ ਖੜਦਾ ਤੇ ਜੱਗੇ ਦੇ ਖਿਲਾਫ ਹੁੰਦਾ, ਫੇਰ ਵਧੀਆ ਸੀਗਾ। ਲੂਣਤਾਂ ਲਾਉਣੀਆਂ ਐਵੇਂ ਬਿਨਾਂ ਗੱਲ ਤੋਂ ਛੱਡੋ। ਇਹ ਉਹਦੇ ਮੇਰੇ ਵੀਰੇ ਲਾਉਣ ਤਾਂ ਆਏ ਸੀਗੇ ਸੋਧਾ, ਠੀਕ ਆ, ਕਿੱਦੇ ਆਏ ਆ ਅਮਨਾ ਸੋਢੀ ਬਾਬਾ ਜੀ ਨਾਲ ਲੈ ਕੇ ਆਏ ਆ ਨਾ, ਇਹ ਮੇਰੇ ਸੋਧਾ ਲਾਉਣ ਆਏ ਸੀਗੇ, ਪਰ ਮੈਂ ਕਿਸੇ ਗੱਲ 'ਚ ਗਲਤ ਨਹੀਂ ਸੀਗਾ ਤੇ ਮੇਰੇ ਐਂ ਵੀ ਨਹੀਂ ਕੀ ਕਰ ਸਕੇ ਇਹ, ਠੀਕ ਹੈ ਨਾ।
ਤੇ ਬਾਕੀ ਮੇਰੇ 'ਚ ਕੋਈ ਆਕੜ ਨਹੀਂ, ਕੋਈ ਬਦਮਾਸ਼ੀ ਨਹੀਂ, ਕੋਈ ਉਹ ਨਹੀਂਗਾ। ਬਾਹਰ ਵੇਖਿਆ ਹੀ ਕੌਣ ਆ, ਕੋਈ ਆਪਾਂ ਬਦਮਾਸ਼ ਨਹੀਂ ਗੇ, ਸਹੀ ਬੰਦੇ ਆ, ਠੀਕ ਆ, ਕੰਮ ਕਰਨ ਵਾਲੇ ਆ, ਦਿਹਾੜੀ ਟੱਪਾ ਕਰਨ ਵਾਲੇ ਆ, ਠੀਕ ਆ। ਤੇ ਫਰੇ ਬੰਦੇ ਨਜਾਇਜ਼ ਕਹੀ ਜਾਂਦੇ ਆ, ਇਹਨਾਂ ਦੇ ਮਗਰ ਨਾ ਲੱਗੋ ਵੀਰੇ, ਨਾ ਲੱਗੋ। ਬਾਕੀ ਇਹ ਗੱਲ ਆ, ਆਪਾਂ ਨੂੰ ਤਾਂ ਪਤਾ ਹੀ ਨਹੀਂ ਹੁੰਦਾ, ਠੀਕ ਆ ਬਈ, ਕੁੜੀ ਕਿਸੇ ਕੁੜੀ ਨੰਗੀ ਦੀ ਆਪਣੇ ਕੋਲੇ ਫੋਟੋ ਆਉਂਦੀ ਆ, ਆਪਾਂ ਨੂੰ ਤਾਂ ਪਤਾ ਹੀ ਨਹੀਂ ਹੁੰਦਾ। ਵਾਇਰਲ ਤਾਂ ਇਹ ਕਰਦੇ ਆ ਮੂਹਰੇ ਲਾ ਲਾ ਕੇ, ਲੋਕਾਂ ਦੀਆਂ ਧੀਆਂ ਭੈਣਾਂ ਨੂੰ ਇਹ ਵਿਖਾਉਂਦੇ ਆ ਉੱਤੇ ਲਾ ਲਾ ਕੇ, ਠੀਕ ਆ। ਵਾਇਰਲ ਬਈ ਆਹ ਵੇਖੋ ਜੀ, ਆਹ ਫਲਾਨੀ ਦੇ ਕੁੜਤੀ ਨਹੀਂ ਪਾਈ, ਆਹ ਫਲਾਨੀ ਤੇ ਚੁੰਨੀ। ਸ਼ਰਮ ਕਰੋ, ਲੋਕ ਵੇਂਹਦੇ ਆ ਤੁਹਾਨੂੰ, ਠੀਕ ਆ ਨਾ? ਤੇ ਓਕੇ ਓਕੇ, ਮੇਰੀ ਗੱਲ ਸੁਣੋ, ਬਾਹਰ ਚੱਲ ਯਾਰ, ਇਹਨੂੰ ਬੋਲਣ ਦੀ ਪਤਾ ਨਹੀਂਗਾ। ਤੇ 2 ਮਿੰਟ ਬਾਈ ਜੀ, 2 ਮਿੰਟ ਪਲੀਜ਼, ਬਾਹਰ ਚੱਲ ਆ ਜਾ। ਵਾਹਿਗੁਰੂ ਬੋਲ ਵੇ, ਬੋਲ ਵੇ ਬੰਦਿਆ।
ਦਿਹਾੜੀ ਦੂੜੀ ਉੱਠ ਜਾ ਕਰ। ਕਿਉਂ ਆਪਣਾ ਕਿਉਂ ਆਇਆ ਕਸਰਾ ਨਾ
ਬਾਈ ਵੇਖਿਆ, ਮੈਂ ਆਖਿਆ ਸੀ ਨਾ ਬਾਈ, ਇਹ ਬੰਦੇ ਨੂੰ ਬੋਲਣ ਦੀ ਅਕਲ ਹੈ ਨੀ ਗੀ ਯਾਰ। ਤੇ ਹਾਂ ਬਾਈ, ਠੀਕ ਆ ਨਾ, ਆਪਾਂ ਤਾਂ ਯਾਰ ਇੱਕ ਗੱਲ ਜਾਣਦੇ ਆ, ਤੂੰ ਤੁਹਾਡਾ ਵੀ ਹੱਕ ਆ, ਜੇ ਮੈਨੂੰ ਗਲਤ ਵਲਤ ਵੇਖ ਲਿਆ ਨਾ, ਕਦੋਂ ਮਰਜੀ ਆ ਜਾਓ ਵੀਰੇ, ਮੈਂ ਠੀਕ ਆ ਨਾ, ਜੁੱਤੀਆਂ ਲਾ ਸਕਦੇ ਆ ਮੇਰੇ ਤੇ ਜੇ ਮੈਂ ਗਲਤ ਵਲਤ ਹੋਇਆ, ਪਰ ਬਿਨਾਂ ਗੱਲ ਤੋਂ। ਓਏ ਧਰਮਸ਼ਾਲਾ ਚੱਲ ਗਏ, ਧਰਮਸ਼ਾਲਾ ਚੱਲ। ਤੇ ਆਪਾਂ ਮੰਦਾ ਕਿਸੇ ਨੂੰ ਨਹੀਂ ਬੋਲਦੇ ਬਾਈ ਜੀ, ਕਿਸੇ ਨੂੰ ਵੀ ਨਹੀਂ ਮੰਦਾ ਬੋਲਦੇ ਬਿਨਾਂ ਗੱਲ ਤੋਂ, ਠੀਕ ਆ ਨਾ? ਆਪਾਂ ਲੜਦੇ ਆ। ਜੇ ਮੈਨੂੰ ਗਲਤ ਬੋਲਦੇ ਤਾਂ ਬਾਈ ਮੇਰਾ ਹੱਕ ਆ ਮੂਹਰੋਂ ਜਵਾਬ ਦੇਣ ਦਾ। ਜੇ ਜਵਾਬ ਨਹੀਂ ਦਿੰਦੇ, ਠੀਕ ਆ, ਇਹ ਬੰਦੇ ਆ, ਠੀਕ ਆ, ਬਹੁਤ ਵੀਡੀਓ ਪਾਉਂਦੇ ਆ ਬਾਈ। ਮੈਨੂੰ ਤਾਂ ਯਾਰ ਬਦਨਾਮ ਕਰਨ ਤੇ ਇਹਨਾਂ ਨੇ ਪੂਰਾ ਜ਼ੋਰ ਲੱਗਿਆ ਪਿਆ।